जी वड़िंग साहब, charanjit singh channi जी का वीडियो सामने आया है जिसमें वो सैटरडे को मीटिंग में बोल रहे हैं कि दलितों को रिप्रेजेंटेशन नहीं मिल रहा है। पंजाबी में वो बोल रहे हैं कि ਸਾਡਾ ਹੱਕ जो है वो नहीं मिल रहा है बेसिकली।
ਦੇਖੋ, ਗੱਲ ਇਹ ਆ ਕਿ ਚੰਨੀ ਸਾਹਿਬ ਦੇ ਬਿਆਨ ਤੇ ਮੈਂ ਟਿੱਪਾ ਟਿੱਪਣੀ ਨਹੀਂ ਕਰਾਂਗਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਹੈ ਉਹਨਾਂ ਤੇ ਜਿਹੜਾ ਪ੍ਰਧਾਨ ਹੁੰਦਾ ਹੈ ਉਹ ਆਪਣਾ ਆਪਣੀ ਟਿੱਪਾ ਟਿੱਪਣੀ ਨਹੀਂ ਦਿੰਦਾ, ਉਹ ਪਾਰਟੀ ਪਲੇਟਫਾਰਮ ਤੇ ਦਿੰਦਾ। ਲੇਕਿਨ ਪੰਜਾਬ ਦੀ ਜਿੱਥੋਂ ਤੱਕ ਗੱਲ ਹੈ, ਕੇਵਲ ਹਿੰਦੁਸਤਾਨ 'ਚ ਇੱਕ ਹੀ ਸੂਬਾ ਹੈ ਜਿੱਥੇ ਸਾਂਝੀ ਵਾਰਤਾ ਦਾ ਪ੍ਰਤੀਕ ਹੈਗਾ ਇਹ ਸੂਬਾ ਪੰਜਾਬ, ਜਿੱਥੇ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਸਾਡੇ ਗੁਰੂਆਂ ਨੇ ਸਾਨੂੰ ਇੱਕ ਫਰਮਾਨ ਦਿੱਤਾ ਸੀ ਜਿਹਨੂੰ ਹਰ ਵਿਅਕਤੀ ਮੰਨਦਾ ਹੈ। ਇੱਥੇ ਜਾਤ ਪਾਤ ਦੇ ਨਾਮ ਤੇ ਕੋਈ ਵਿਅਕਤੀ ਅਗਰ ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ, ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਹਾਂ, ਸਰਬ ਜਾਤੀਆਂ ਨੂੰ ਮੰਨਦੇ ਹਾਂ। ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਕਿ ਕੌਣ ਦਲਿਤ ਹੈ, ਕੌਣ ਕ੍ਰਿਸਚੀਅਨ ਹੈ, ਕੌਣ ਹਿੰਦੂ ਹੈ। ਇੱਥੇ ਅਪਰ ਕਾਸਟ ਦੀ ਗੱਲ ਜਾਂ ਦਲਿਤ ਦੀ ਗੱਲ ਹੀ ਨਹੀਂ ਕਰ ਸਕਦਾ, ਔਰ ਜਿਹੜਾ ਵੀ ਕਰੇਗਾ ਵਿਅਕਤੀ ਉਹਦਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਖੂਨ ਦਾ ਰੰਗ ਲਾਲ ਹੈ ਤੇ ਅਸੀਂ ਸਭ ਨੂੰ ਪ੍ਰੇਮ ਕਰਨਾ ਤੇ ਇੱਕ ਅੱਖ ਨਾਲ ਵੇਖਣਾ। ਜਾਤ ਪਾਤ ਤਾਂ ਅਨੰਦਪੁਰ ਸਾਹਿਬ ਖਤਮ ਕਰਤੀ ਸੀਗੀ, ਕੋਈ ਐਸੀ ਜਾਤ ਪਾਤ। ਇਹ ਬੀਜੇਪੀ ਦਾ ਏਜੰਡਾ ਹੈ ਟੋਟਲੀ, ਜਿਹੜਾ ਬਾਈਫਰਗੇਸ਼ਨ, ਪੋਲਰਾਈਜੇਸ਼ਨ, ਧਰਮ ਦੇ ਨਾਮ ਤੇ, ਜਾਤੀ ਦੇ ਨਾਂ ਤੇ, ਮੰਦਿਰ ਦੇ ਨਾਮ ਤੇ, ਗੁਰਦੁਆਰਾ ਦੇ ਨਾਮ ਤੇ, ਕਬਰਿਸਤਾਨ ਦੇ ਨਾਮ ਤੇ, ਸ਼ਮਸ਼ਾਨ ਘਾਟ ਦੇ ਨਾਮ ਤੇ, ਇਹ ਰਾਜਨੀਤੀ, ਮੁਸਲਮਾਨ ਦੇ ਨਾਮ ਤੇ ਇਹ ਰਾਜਨੀਤੀ ਤਾਂ ਬੀਜੇਪੀ ਕਰਦੀ ਹੈ, ਕਾਂਗਰਸ ਤਾਂ।
तो चरणजीत चन्नी चरणजीत चन्नी भी क्या चरणजीत चन्नी भी क्या बीजेपी की लैंग्वेज बोल रहे हैं?
ਲੇਕਿਨ ਵੜਿੰਗ ਸਾਹਿਬ, ਇਸ ਬਿਆਨ ਤੋਂ ਬਾਅਦ ਕੇਵਲ ਢਿੱਲੋਂ ਕਹਿ ਰਹੇ ਨੇ ਕਿ ਬੀਜੇਪੀ ਦੇ ਵਿੱਚ ਸਾਰੇ ਧਰਮਾਂ ਦਾ, ਸਾਰੀ ਜਾਤੀਆਂ ਦਾ ਸਤਿਕਾਰ ਕੀਤਾ ਜਾਂਦਾ, ਕਹਿੰਦੇ ਤੁਸੀਂ ਬੀਜੇਪੀ ਚ ਆ ਜਾਓ।
चरणजीत चन्नी भी क्या बीजेपी की लैंग्वेज बोल रहे हैं?
ਉਹ ਮੇਰੇ ਕਿਆ, ਮੈਂ ਤਾਂ ਫਿਰ ਕਹਿ ਰਿਹਾ ਕਿ ਬੀਜੇਪੀ ਹਿੰਦੁਸਤਾਨ ਦੇ ਪ੍ਰਧਾਨ ਅੱਜ ਦਲਿਤ ਨੇ ਖਰਗੇ ਸਾਹਿਬ, ਔਰ ਸਾਨੂੰ ਬੜਾ ਮਾਣ ਹੈ ਇਸ ਗੱਲ ਤੇ ਕਿ ਸਾਡੇ ਪ੍ਰਧਾਨ ਮਲਿਕਾਰਜੁਨ ਖਰਗੇ। ਮੈਂ ਪਰਸੋਂ ਇਹ ਗੱਲ ਕਹੀ ਕਿ ਚੌਂਤੀ ਸੀਟਾਂ ਰਿਜ਼ਰਵ ਨੇ ਪੰਜਾਬ 'ਚ, ਲੇਕਿਨ ਅਗਰ ਪੰਜਾਹ ਬੰਦੇ ਕਾਬਿਲ ਹੋਣ ਜਾਂ ਹੋਰ ਵੀ, ਕਿਉਂ ਨਹੀਂ ਲੜ ਸਕਦੇ ਚੁਣਾਵ? ਇੱਥੇ ਕਾਬਲੀਅਤ ਦੇ ਨਾਮ ਤੇ ਜਾਤ ਪਾਤ ਨਾਲ ਥੋੜੀ ਦੇਖਿਆ ਜਾਂਦਾ ਹੈ। ਇਹ ਬੀਜੇਪੀ ਦਾ ਏਜੰਡਾ ਪੋਲਰਾਈਜੇਸ਼ਨ, ਪਾੜੋ ਤੇ ਰਾਜ ਕਰੋ ਅੰਗਰੇਜ਼ਾਂ ਦਾ।
पर पर वही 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 है, चरणजीत चन्नी क्या बीजेपी की लैंग्वेज बोल रहे हैं?
ਉਹ ਯਾਰ, ਮੈਂ ਕਿਹਾ ਮੈਂ charanjit singh channi ਤੇ ਜਿਹੜਾ ਟਿੱਪਾ ਟਿੱਪਣੀ ਹੈ, ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ, ਉਹ ਮੈਂ ਨਹੀਂ ਕਰਨਾ ਚਾਹੁੰਦਾ। ਉਹ ਮੈਂ ਪਾਰਟੀ ਪਲੇਟਫਾਰਮ ਤੇ ਆਪਣੇ ਹਾਈ ਕਮਾਂਡ ਜਦ
ਵੜਿੰਗ
आपको लग रहा है कि जो एससी कम्युनिटी एससी
ਪੁੱਛੇਗੀ ਜਾਂ ਕੋਈ ਗੱਲ ਹੋਏਗੀ, ਉਹ ਕਰਾਂਗੇ।
ਕੇਵਲ ਢਿੱਲੋਂ ਨੇ ਉਹਨਾਂ ਨੂੰ welcome ਕੀਤਾ, ਕਹਿੰਦੇ ਆ ਜਾਓ ਬੀਜੇਪੀ 'ਚ।
कम्युनिटी है, एससी कम्युनिटी।
ਕੇਵਲ ਢਿੱਲੋਂ ਨੇ welcome ਕੀਤਾ ਜਾਂ ਨਹੀਂ ਕੀਤਾ, ਯਾਰ ਇਸ ਗੱਲ ਦੇ ਬਾਰੇ ਮੈਂ ਕੁਝ, ਪਰ ਮੈਨੂੰ ਇੱਕ ਗੱਲ ਦੱਸੋ, ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ? ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਹੇ ਸੀ ਤੇ ਅਚਨਚੇਤ ਇਹ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ। ਹਾਲਾਂਕਿ ਕੋਈ ਐ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮਐਲਏ ਸਾਹਿਬਾਨ ਸੀ, ਇੱਕ ਵੀ ਨਹੀਂ ਸੀ, ਇੱਕ ਵੀ ਨਹੀਂ ਸੀ। ਪਰ ਚੰਨੀ ਸਾਹਿਬ ਦਾ ਜਦੋਂ ਫਰਮਾਨ ਆਇਆ, ਕਿਸੇ ਵਿਅਕਤੀ ਨੇ ਨਹੀਂ ਕਹਿਣਾ ਕਿ ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ। ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ, ਕਿਉਂਕਿ ਚੰਨੀ ਸਾਹਿਬ ਸਾਨੂੰ ਇਹ ਸਾਨੂੰ ਸਿਖਾਇਆ ਹੀ ਨਹੀਂ ਵੀ ਕੋਈ ਜਾਤ ਪਾਤ ਹੈ, ਵੀ ਅਪਰ ਕਾਸਟ ਨੂੰ ਲਾਹ ਕੇ, ਜਾਖੜ ਨੂੰ ਲਾਹ ਕੇ ਤੇ ਚੰਨੀ ਸਾਹਿਬ ਨੂੰ ਸੀਐਲਪੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਅਪਰ ਕਾਸਟ ਅਮਰਿੰਦਰ ਸਿੰਘ ਨੂੰ ਲਾਹ ਕੇ ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਕਹਿਣ ਦਾ ਮਤਲਬ ਸੀਡਬਲਯੂਸੀ ਮੈਂਬਰ, ਐਗਰੀਕਲਚਰ ਕਮੇਟੀ ਦੇ ਚੇਅਰਮੈਨ ਚੰਨੀ ਸਾਹਿਬ, ਜਾਂ ਤਾਂ ਕਈ ਵਾਰੀ ਬੰਦਾ ਜ਼ੁਬਾਨ ਜ਼ੁਬੂਨ ਥਿੜਕ ਜਾਂਦੀ ਹੈ, ਪਤਾ ਨਹੀਂ, ਪਰ ਮੈਨੂੰ ਇਹ ਨਹੀਂ ਪਤਾ ਕਿ ਦਰਦ ਕਿੱਥੇ ਹੈ ਜਾਂ ਨਹੀਂ ਹੈ।
लेकिन दर्द ਲੇਕਿਨ ਦਰਦ ਕਿੱਥੇ ਹੈਗਾ ਦਰਦ?
ਲੇਕਿਨ ਪੰਜਾਬ ਸਾਂਝੀ ਵਾਰਤਾ ਦਾ ਪ੍ਰਤੀਕ ਹੈ। ਇਹਦੇ ਵਿੱਚ ਜਾਤ ਪਾਤ, ਔਰ ਕਾਂਗਰਸ ਪਾਰਟੀ ਅਗਰ ਜਾਤ ਪਾਤ ਦੀ ਰਾਜਨੀਤੀ ਕਰਦੀ ਤਾਂ ਅੱਜ ਸੱਤਾ 'ਚ ਹੁੰਦੀ। ਸ- ਰਾਹੁਲ ਗਾਂਧੀ ਕੁਰਸੀ ਦੇ ਵਾਸਤੇ ਦੇਸ਼ ਦੇ ਲੋਕਾਂ ਨੂੰ ਆਪਸ 'ਚ ਲੜਾ ਨਹੀਂ ਸਕਦੇ।
ਹਾਈ ਕਮਾਂਡ
ਤੇ ਮੈਂ ਮੈਂ ਬੇਨਤੀ ਕਰਾਂਗਾ,
भरत भरत वड़िंग साहब, वड़िंग।
ਹਾਈ ਕਮਾਂਡ ਨੂੰ ਲਿਖ ਕੇ ਭੇਜਿਆ
ਜਿਹੜੀ ਪਾਰਟੀ ਆਲਾ ਕਮਾਨ ਨੇ ਮੀਟਿੰਗ ਸੱਦੀ ਹੈ,
ਮੈਂ ਮੈਂ ਪੰਜਾਬ ਦੀ ਕਾਂਗਰਸ ਪਾਰਟੀ ਦੇ ਹਰ ਲੀਡਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਕੋਈ ਵਿਅਕਤੀ ਬੀਜੇਪੀ ਦੀ ਸੋਚ ਤੇ ਗੱਲ ਕਰਨ ਤੋਂ ਸਾਨੂੰ ਸਾਰਿਆਂ ਨੂੰ ਗੁਰੇਜ਼ ਕਰਨੀ ਚਾਹੀਦੀ ਹੈ, ਕਿਉਂਕਿ ਬੀਜੇਪੀ ਦਾ ਏਜੰਡਾ ਅਸੀਂ ਦੇਸ਼ ਚੋਂ ਉਖਾੜਨਾ ਹੈ, ਨਾ ਕੇਵਲ ਪੰਜਾਬ ਚੋਂ, ਨਾ ਕੇਵਲ ਪੰਜਾਬ ਚੋਂ।
ਇਹ ਬੀਜੇਪੀ ਦੀ ਸੋਚ ਹੈ।
ਸੋ ਚੰਨੀ ਸਾਹਿਬ ਦੇ ਬਿਆਨ ਤੇ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਕਿਆ ਇਸ ਮਸਲੇ ਤੇ ਪਾਰਟੀ ਆਲਾ ਕਮਾਨ ਦੇ ਨਾਲ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਚਰਚਾ ਹੋਏਗੀ ਜੀ?
भरत भरत भूषण आशु भरत भूषण आशु, किक्की ढिल्लों, इंदरबीर बुलारिया ने स्टेटमेंट इशू किया है कि चरणजीत चन्नी ने जो बोला है वो सही बोला है, फेयर रिप्रेजेंटेशन की बात की है और गलत तरीके से उनके जो बात है उसको पोर्ट्रे किया जा रहा है।
किसी ने क्या कहा, किसी ने क्या नहीं कहा, क्या फेयर है, क्या अनफेयर है, मेरे लिए तो सब ही फेयर है, क्योंकि मैं पार्टी का अध्यक्ष हूं। ना तो मैं कंडेम कर सकता हूं, ना कोई बात को ऊपर पक्ष में कह सकता हूं। मैं जो पार्टी की अंदर की बात है वो सारी की सारी पार्टी प्लेटफॉर्म पे ऊपर रख सकता हूं, लेकिन हमारी पार्टी की विचारधारा बहुत से लोगों को पता नहीं है कि पार्टी की विचारधारा क्या है। ये अकाली दल से कोई व्यक्ति या कोई किसी पार्टी से मेरे जैसा कोई नया बंदा पार्टी की विचारधारा, कॉन्स्टिट्यूशन नहीं जानता है, पार्टी की आइडियोलॉजी नहीं जानता।
ਦਿੱਲੀ ਜਿਹੜੀ ਮੀਟਿੰਗ ਸੱਦੀ ਹੋਈ ਹੈ, ਉਸ ਦੇ ਵਿੱਚ ਕੀ ਚਰਚਾ ਹੋਏਗੀ?
सारे पंजाब के लीडर्स की हाई कमान ने बुलाया है तेईस तारीख को आप सभी को, ये बात आप लोग रखेंगे वहाँ पे?
हाँ। देखो, बात ये है, हाई कमांड जो है अभी हाल ही में असम के लोगों को बुलाया था, अब तेईस का अभी तक मेरे को फुरमान नहीं आया है। अगर मैं जाऊंगा वहाँ पर, तेईस को बुलाएंगे तो वहाँ कोई पकौड़े खाने को तो बुलाया ही नहीं। बातचीत होगी पंजाब के मुद्दों पर, पंजाब के इश्यूज पर, कैसे रणनीति होनी चाहिए, कैसे आम आदमी पार्टी को उखाड़ फेंकना है, कैसे बीजेपी पोलराइजेशन, ये मनुस्मृति की सोच वाले लोगों को इस देश से भगाना है, कैसे अकाली दल ने जिसने गुरुओं का अपमान किया है उनके खिलाफ कैसे लड़ाई लड़नी है, ये तमाम बातें तो होंगी।
पैंतीस के करीब नेताओं ने चिट्ठी लिखी
ਮੁੱਖ ਮੰਤਰੀ ਦੇ ਚਿਹਰੇ ਦੇ
ਰਾਜਾ ਜੀ, ਰਾਜਾ
है पार्टी
ਨਾਲ ਕਾਂਗਰਸ ਚੋਣ ਮੈਦਾਨ 'ਚ
ਜੀ,
लीडरशिप को, कहा
ਜਾਊਗੀ?
ਰਾਜਾ ਜੀ,
ਵੜਿੰਗ ਸਾਹਿਬ,
है मिलने का मिलने का वक्त मांगा है।
ਹਰ ਵਾਰ ਹਰ ਵਾਰ ਐਦਾਂ ਇੰਪ੍ਰੈਸ਼ਨ ਕਿਉਂ ਜਾਂਦਾ ਵੀ ਕਾਂਗਰਸ ਦੇ ਵਿੱਚ ਜਿਹੜੀ ਹੈਗੀ ਹੈ ਉਹ ਹਮੇਸ਼ਾ ਅ, ਮਤਲਬ ਕਿ ਗਰੁੱਪਿਜ਼ਮ ਹੈਗੀ ਹੈ, ਹਰ ਚੋਣਾਂ ਤੋਂ ਪਹਿਲੇ ਇਦਾਂ ਦਾ ਇੰਪ੍ਰੈਸ਼ਨ ਜਾਂਦਾ ਹੈ?
हाँ ਮੈਡਮ, ਗਰੁੱਪਿਜ਼ਮ ਵੈਸੇ ਤਾਂ ਗਰੁੱਪਿਜ਼ਮ ਕਿਤੇ ਨਹੀਂ ਹੈ, ਮੈਂ ਇਹਨੂੰ ਸਿਰੇ ਤੋਂ ਨਕਾਰਦਾ, ਪਰ ਗਰੁੱਪਿਜ਼ਮ ਤਾਂ ਤੁਹਾਡੇ ਮੀਡੀਆ 'ਚ ਵੀ ਹੈ, ਗਰੁੱਪਿਜ਼ਮ ਤਾਂ ਤੁਹਾਡੇ ਪਰਿਵਾਰ 'ਚ ਵੀ ਹੈ, ਗਰੁੱਪਿਜ਼ਮ ਤਾਂ ਮਾਈ ਘਰ ਵਾਲੀ ਘਰ ਵਾਲੇ 'ਚ ਵੀ ਹੈ।
ਤੇ ਪਹਿਲੇ ਆ ਜਾਂਦੀ।
ਸੋ ਅਗਰ ਇਸ ਤਰ੍ਹਾਂ ਦੇ ਗਰੁੱਪਿਜ਼ਮ ਦੀ ਗੱਲ ਕਰੋਗੇ ਜਿਹੜੀ ਤੁਸੀਂ ਕਹਿ ਰਹੇ ਹੋ ਤਾਂ ਹਾਂ ਹੈ, ਪਰ ਅਦਰਵਾਈਜ਼ ਥੋੜਾ ਮੋਟਾ ਤਾਂ ਹਰ ਜਗ੍ਹਾ ਤੇ ਡਿਸਪਿਊਟ ਮਾੜਾ ਮੋਟਾ ਚੱਲਦਾ, ਲੇਕਿਨ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅਸੀਂ ਸਾਰੇ ਇਕੱਠੇ ਹਾਂ।
ਕੈਂਡੀਡੇਟ ਕੈਂਡੀਡੇਟ ਐਲਾਨ ਕੇ ਚੋਣ ਮੈਦਾਨ ਦੇ ਵਿੱਚ ਜਾਓਗੇ ਜੀ?
पैंतीस के पैंतीस के करीब नेताओं ने चिट्ठी लिखी है, चिट्ठी लिखी है पार्टी लीडरशिप को, मिलने के लिए
ਕੈਂਡੀਡੇਟ ਐਲਾਨ ਕੇ ਚੋਣ ਮੈਦਾਨ ਦੇ ਵਿੱਚ ਜਾਓਗੇ
ਸੁਜੈਸ਼ਨਸ ਐਵੇਂ ਦੀਆਂ ਸੁਜੈਸ਼ਨਸ
टाइम मांगा है।
ਮੁੱਖ ਮੰਤਰੀ ਦਾ ਚਿਹਰਾ ਐਲਾਨ ਕੇ ਕਾਂਗਰਸ ਪਾਰਟੀ ਚੋਣ ਮੈਦਾਨ ਦੇ ਵਿੱਚ ਜਾਊਗੀ?
ਐਵੇਂ ਦੀਆਂ ਆ ਰਹੀਆਂ।
ਦੇਖੋ, ਜਿਹੜਾ ਮੈਂਡੇਟ ਮੇਰੇ ਕੋਲੇ ਨਹੀਂ ਹੈ, ਇਹ ਮੈਂਡੇਟ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਕੋਲੇ ਮੈਂਡੇਟ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਐਲਾਨਣਾ ਹੈ ਜਾਂ ਭੂਪੇਸ਼ ਬਘੇਲ ਜੀ ਕੋਲੇ ਕਿ ਨਹੀਂ। ਦੂਸਰੀ ਗੱਲ, ਜਿਹੜਾ ਹੁਣ ਕਾਂਗਰਸ ਪਾਰਟੀ ਦਾ ਏਜੰਡਾ ਹੈ ਜਾਂ ਕਾਂਗਰਸ ਪਾਰਟੀ ਦੀ ਹੁਣ ਸੋਚ ਹੈ ਜਾਂ ਇੱਕ ਫੈਸਲਾ ਹੈ, ਮਗਰਲੇ ਜਿੰਨੇ ਪ੍ਰਦੇਸ਼ਾਂ ਦੇ ਚੁਣਾਵ ਹੋਏ ਆ ਕਿਤੇ ਅਸੀਂ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਨਹੀਂ ਹੈ, ਔਰ ਹੁਣ ਵੀ ਚਾਰ ਪੰਜਾਂ ਪ੍ਰਦੇਸ਼ਾਂ ਦੇ ਚੁਣਾਵ ਹੈ। ਦੂਸਰੀ ਗੱਲ, ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਦਾ ਚਿਹਰਾ ਐਲਾਨਣ ਨਾਲ ਕੋਈ ਫਾਇਦਾ ਜਾਂ ਕੋਈ ਫਾਇਦਾ ਹੁੰਦਾ ਹੈ? ਸੁਖਬੀਰ ਬਾਦਲ ਦਾ ਤਾਂ ਐਲਾਨਿਆ ਵੀ ਹੀ ਹੈ, ਹੋਰਾਂ ਦੇ ਕਈਆਂ ਦੇ ਐਲਾਨੇ ਵੀ ਹੈ। ਇਹਦੇ ਨਾਲ ਫਾਇਦਾ ਕੀ ਹੁੰਦਾ ਹੈ?
पैंतीस वड़िंग साहब, नेताओं ने चिट्ठी लिखी है पार्टी लीडरशिप को।
वड़िंग साहब, वड़िंग साहब, सरकार ने वड़िंग साहब, सरकार ने कल यू टर्न लिया है स्वरूप वाले केस में। मुख्यमंत्री ने पहले कोई और बयान दिया और कल हरपाल चीमा ने एक और।
ਗੁਰਦੁਆਰਾ ਨਾਭ ਕਮਲ ਸਾਹਿਬ ਦਾ।
सो नेहा जी, ये कोई पहला यू टर्न है इनका? तो यही है कि मान साहब कुछ और कह देते हैं, बाद में चीमा जी जाकर और कह देते हैं। और इनको ये भी नहीं पूछ सकते आप मीडिया वाले, क्योंकि आपको पता ही, आप क्यों नहीं पूछ सकते कि भाई आपने यू टर्न क्यों लिया। यू टर्न का सवाल भी ऑपोजिशन से पूछा जाता है, दुर्भाग्य की बात है नेहा जी।
चीमा साहब के भी है अभी, अभी
वड़िंग,
मेरे कहने का मतलब आप चीमा साहब से ही पूछना था कि आपका यू टर्न क्यों है, और कैमरे में लेकर जाना और चलाना कि ये आदरणीय मुख्यमंत्री साहब कह रहे थे, अब आप कुछ और कह रहे हैं।
पूछेंगे अभी। नहीं नहीं, अभी चीमा साहब के पीसी है, अभी पूछेंगे हम।
इसलिए तो मैंने कहा ये गुरु सिखों, ये ये धार्मिक स्थान के बारे में जब तक मेरे को मुकम्मल नौ, अब बताओ किसकी बात पर यकीन करूं? मुख्यमंत्री की बात पर यकीन करूं, फाइनेंस मंत्री की बात पर यकीन करूं, अन्य तथ्यों पर यकीन करूं, क्या बताऊं मैं जनता को? इसलिए तो मैं उसके ऊपर कुछ टिप्पा टिप्पणी नहीं किया कि धीरे धीरे सच लोगों के सामने अपने आप आ जाएगा, तो वो आ रहा है सच्चाई।
कुछ चिट्ठियां सोशल मीडिया के ऊपर वायरल हो रही हैं।
चिट्ठी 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 लिखी है आपके नेताओं ने केंद्रीय नेतृत्व को, मिलने के लिए वक्त मांगा है।
मैं
किकी ढिल्लों भी सिग्नेटरी हैं और भी काफी नेता हैं।
मेरे को ये पता नहीं है कि किसने कहाँ चिट्ठी लिखी है, लेकिन केंद्र नेतृत्व को मिलने के लिए किसी चिट्ठी की ज़रूरत नहीं, ना ही कभी उनको चिट्ठी लिखकर कोई मिला है। जिसने मिलना है वहाँ खुला दरबार है, वो मिल सकते हैं। और ये इक्का दुक्का लोग होते हैं जो अन्य पार्टियों में से आए, इधर उधर होते हैं, वो चिट्ठी की बात करते हैं। मेरे को लगता नहीं है कोई ऐसी चिट्ठी लिखी
मिस्टर चन्नी ने जो एक विवाद छेड़ दिया है, वड़िंग साहब, मिस्टर चन्नी ने
ਰਾਜਾ ਜੀ, ਜਦੋਂ ਭੁਪੇਸ਼
आ जाओ, आ जाओ, आ जाओ।
जो अपर और लोअर कास्ट का विवाद छेड़ दिया है, क्या इसको कांग्रेस एक चुनौती मानती है पंजाब में?
है। यार, कोई है ही नहीं है ऐसी बात, ऐसी बात है ही नहीं है। ऐसे तो कल कहेंगे कि कोई व्यक्ति अगर ऐसी बात हो तो अपर कास्ट कहेगा कि हम इस किसी व्यक्ति इस दलित को नहीं मानते हैं, तो कल को दलित कहेगा हम अपर कास्ट को नहीं मानते हैं। कोई भी इस आग के साथ खेलने की कोशिश करेगा वो खुद जल जाएगा। लेकिन पंजाब का जो आपस का प्यार है हमारा, वो कभी अटूट है। गरीबों का, अपर कास्ट का, ये कभी जुदा नहीं हो सकता, जुदा नहीं हो सकता।
आपके पूर्व वड़िंग साहब, आपके पूर्व अध्यक्ष हैं शमशेर सिंह दूलो, वो लगातार कह रहे हैं कि कांग्रेस पार्टी ने पंजाब में ही प्रदेश अध्यक्ष उनको बनाया, इसी तरह मुख्यमंत्री बनाया गया, दूसरे पद दिए गए दलितों को, और कांग्रेस एक सेकुलर जमात है।
हंड्रेड परसेंट ਸੈਕੂਲਰ ਜਮਾਤ ਹੈ।
लेकिन फिर ये जो बातें
ਵਿਸ਼ਾਲ ਜੀ, ਮੇਰੀ ਇੱਕ ਗੱਲ ਸੁਣੋ, ਅੱਜ ਦੇਸ਼ ਦਾ ਪ੍ਰਧਾਨ ਸਾਡਾ ਖਰਗੇ ਸਾਹਿਬ ਨੇ, ਦੇਸ਼ ਦਾ ਪ੍ਰਧਾਨ ਖਰਗੇ ਸਾਹਿਬ ਨੇ। ਔਰ ਅਗਰ ਇੱਥੇ ਕਾਸਟਿਜ਼ਮ ਦੀ ਗੱਲ ਕਰੋਗੇ ਤਾਂ ਤੁਸੀਂ ਮਰ ਜਾਓਗੇ, ਪੰਜਾਬ ਨੇ ਨਹੀਂ ਮੰਨਣਾ। ਇਹ ਉੱਤਰ ਪ੍ਰਦੇਸ਼ ਥੋੜੀ ਹੈ।
चन्नी साहब से आपकी कोई बात हुई इस बयान के बाद, कल उन्होंने जो भी बोला इसको लेके?
ਮੈਂ ਮੈਂ ਤਾਂ ਵੀਡੀਓ ਦੇ ਰਾਹੀਂ ਮੈਨੂੰ ਆਪ ਨਹੀਂ ਇਹ ਯਕੀਨ ਹੋ ਰਿਹਾ ਕਿ ਇਸ ਤਰ੍ਹਾਂ ਦੀ ਗੱਲ, ਬਸ ਮੈਨੂੰ ਨਾ ਹੀ ਪੁੱਛੋ।
ਤੁਸੀਂ ਅਪੀਲ ਕਰਨਾ ਚਾਹੋਗੇ, ਕਿਉਂਕਿ ਦੂਸਰਾ ਧੜਾ ਲਗਾਤਾਰ
ਤੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਸੀ? ਚੰਨੀ ਸਾਹਿਬ ਹਿੰਦੀ ਚ ਬੋਲੇ ਨੇ, ਅਕਸਰ ਉਹ ਜ਼ਿਆਦਾ ਪੰਜਾਬੀ ਚ ਬੋਲਦੇ ਨੇ, ਕਿ ਇਹ ਮੈਸੇਜ ਦਿੱਲੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਨਾਲ ਹੀ ਕਿ ਜਿੱਦਣ ਦਾ ਭੂਪੇਸ਼ ਬਘੇਲ ਉਹਨਾਂ ਨੇ ਕਿਹਾ ਕਿ ਸੀਐਮ ਚਿਹਰੇ ਤੋਂ ਬਿਨਾਂ ਲੜੇਗੀ ਕਾਂਗਰਸ, ਉਸ ਤੋਂ ਬਾਅਦ ਇਹ ਤਰਥੱਲੀ ਮਚੀ ਹੋਈ।
कल उन्होंने ਵੀਡੀਓ
ਤੁਹਾਡੀ ਤਿਆਰੀ ਹੈ ਸੀਐਮ ਚਿਹਰੇ ਤੋਂ ਬਿਨਾਂ ਦੀ?
ਸਾਹਿਬ, ਇਹ ਤਾਂ ਦਿੱਲੀ ਹਾਈ ਕਮਾਂਡ ਨੇ ਦੇਖਣਾ ਹੈ ਬਿਨਾਂ ਚਿਹਰੇ ਤੋਂ। ਮੈਨੂੰ ਇਹ ਦੱਸੋ ਵੀ ਮੈਂ ਤੁਹਾਨੂੰ ਪਹਿਲਾਂ ਪੁੱਛਿਆ ਵੀ ਚਿਹਰਾ ਲੜਨ ਨਾਲ ਕੋਈ ਫਾਇਦਾ ਹੁੰਦਾ ਹੈ? ਅਗਰ ਕੋਈ ਚਿਹਰਾ ਐਲਾਨ ਦਿੰਦੇ ਹੋ, ਉਹਦਾ ਕੀ ਫਾਇਦਾ ਹੁੰਦਾ, ਦੱਸੋ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਚਿਹਰਾ ਤਾਂ ਚਾਰ ਪਾਰਟੀਆਂ ਐਲਾਨਦੀਆਂ।
ਨਹੀਂ, ਪ੍ਰਦੇਸ਼ ਕਾਂਗਰਸ ਤਿਆਰ ਹੈ?
ਚਿਹਰਾ ਹਾਂਜੀ।
ਬਹੁਤ ਚਰਚਾ ਚੱਲੀ ਸੀ ਕਿ ਕੈਪਟਨ ਦਾ ਖੁੰਡਾ ਹੁਣ ਖੜਕਾਤਾ ਸਰਕਾਰ ਆ।
ਉਹ ਤਾਂ ਹੀ ਤਾਂ ਮਰ ਗਏ ਅਸੀਂ ਜਦੋਂ ਕੈਪਟਨ ਦਾ ਖੁੰਡਾ ਵਿਖਾਤਾ, ਇਸੇ ਕਰਕੇ ਮਰੇ। ਉਹਨੂੰ ਹਿੰਦੀ 'ਚ ਹੁਣ ਯਾਰ ਚੰਨੀ ਸਾਹਿਬ ਬਾਰੇ ਮੇਰੇ ਤੋਂ ਹੱਥ ਜੋੜ ਕੇ ਮੈਂ ਮਾਫੀ ਮੰਗ ਲੈਣਾ, ਪਰ ਅ, ਨਾ ਪੁੱਛੋ।
ਲੇਕਿਨ ਤਿਆਰ ਹੈ? ਬਿਨਾਂ ਚਿਹਰੇ ਤੋਂ ਪੀਸੀਸੀ ਤਿਆਰ ਹੈ ਇਲੈਕਸ਼ਨ ਵਾਸਤੇ, ਦੋ ਹਜ਼ਾਰ ਸਤਾਈ ਵਾਸਤੇ?
ਅਸੀਂ ਹਰ ਲੜਾਈ ਲਈ ਵਿਸ਼ਾਲ ਜੀ ਤਿਆਰ ਹੈਗੇ ਆ। ਕਾਂਗਰਸ ਪਾਰਟੀ ਕੋਈ ਚਿਹਰੇ ਦੇ ਨਾਲ, ਹੁਣ ਅਸੀਂ ਹਿਮਾਚਲ 'ਚ ਲੜਾਈ ਲੜੀ, ਉਹ ਚਿਹਰੇ ਨਾਲ ਲੜੀਏ। ਰਾਹੁਲ ਗਾਂਧੀ ਤੋਂ ਵੱਡਾ ਚਿਹਰਾ ਕਿਹੜਾ ਹੈ? ਦੱਸੋ ਮੈਨੂੰ, ਰਾਹੁਲ ਗਾਂਧੀ ਜੀ ਤੋਂ ਵੱਡਾ ਚਿਹਰਾ ਕਿਹੜਾ ਹੈ? ਖਰਗੇ ਸਾਹਿਬ ਤੋਂ ਵੱਡਾ ਚਿਹਰਾ ਕਿਹੜਾ ਹੈ? ਔਰ ਕੀ ਇਸ ਗੱਲ ਦਾ ਨਹੀਂ ਚਿਹਰਾ? ਪਿਛਲੀ ਵਾਰੀ ਤਾਂ ਅਸੀਂ ਵੁੱਡ ਬੀ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਐਲਾਨ ਹੀ ਦਿੱਤਾ ਸੀਗਾ। ਸੋ ਪਲੀਜ਼ ਮੇਰੀ ਇਹ ਬੇਨਤੀ ਹੈ, ਅਗਰ ਹਾਈ ਕਮਾਂਡ ਕਹੇਗੀ ਚਿਹਰਾ ਐਲਾਨਣਾ ਤਾਂ ਹਾਈ ਕਮਾਂਡ ਐਲਾਨ ਦੇਗੀ, ਜੇ ਕੋਈ ਨਹੀਂ ਐਲਾਨਣਾ ਤਾਂ ਨਾ ਐਲਾਨੀ ਹੈ।
ਠੀਕ ਹੈ ਜੀ, ਠੀਕ ਹੈ ਵੜਿੰਗ ਸਾਹਿਬ, thank you.
ਨਹੀਂ, ਮੇਰੇ ਤੋਂ ਮੇਰੇ ਤੋਂ ਹਜੇ ਕੁਝ ਨਹੀਂ ਮੰਗਿਆ ਜੀ।
ਠੀਕ ਹੈ।